ਕੀ ਤੁਹਾਨੂੰ ਪਤਾ ਹੈ ਦੋਸਤੋ, ਸਿੱਧੂ ਮੂਸੇਵਾਲੇ ਦਾ ਜਿਹੜਾ ਗਾਣਾ ਆ ਰਿਹਾ ਹੈ ਉਸ ਦੇ ਵਿੱਚ ਦੋ ਸੀਨ ਨੇ। ਇੱਕ ਜਿਪਸੀ ਦੇ ਵਿੱਚ ਜਾ ਰਹੇ ਨੇ ਸਿੱਧੂ ਮੂਸੇਵਾਲਾ ਤੇ ਸਟੈਫ, ਤੇ ਇੱਕ ਸਿੱਧੂ ਮੂਸੇਵਾਲੇ ਦੇ ਨਾਲ ਆ ਰਹੇ ਨੇ, ਜੋ ਕਿ ਦੂਜੇ ਐਂਗਲ ਤੋਂ ਲਿੱਤਾ ਗਿਆ ਹੈ ਇਹ ਸੀਨ। ਟੀਜ਼ਰ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ। ਜਿਵੇਂ ਸਿੱਧੂ ਮੂਸੇਵਾਲੇ ਦੇ ਮੇਰਾ ਨਾਂ ਗਾਣੇ ਦੇ ਵਿੱਚ ਵਿਜੇ ਪ੍ਰਤਾਪ ਮੱਲੀ ਨੂੰ ਲਿੱਤਾ ਗਿਆ ਸੀ, ਸ਼ਾਇਦ ਇਸ ਗਾਣੇ ਦੀ ਵੀਡੀਓ ਦੇ ਵਿੱਚ ਵੀ ਵਿਜੇ ਪ੍ਰਤਾਪ ਮੱਲੀ ਬਾਈ ਨੂੰ ਲਿੱਤਾ ਗਿਆ ਹੋਵੇ ਸਿੱਧੂ ਮੂਸੇਵਾਲੇ ਨੂੰ ਦਰਸਾਉਣ ਦੇ ਲਈ। ਤਾਂ ਦੋਸਤੋ, ਇਸ ਦੇ ਵਿੱਚ ਤੁਸੀਂ ਨੋਟਿਸ ਕਰ ਸਕਦੇ ਹੋ ਸਿੱਧੂ ਮੂਸੇਵਾਲੇ ਨੇ ਕੁੜਤਾ ਪਜਾਮਾ ਪਾਇਆ ਹੋਇਆ ਆ ਅਤੇ ਖਾਕੀ ਰੰਗ ਦੀ ਆਪਣੀ ਵਿਲੀ ਜੀਪ ਦੇ ਵਿੱਚ ਬੈਠਿਆ ਹੋਇਆ ਆ। ਤੇ ਇਦਾਂ ਦਾ ਇੱਕ ਦ੍ਰਿਸ਼ ਦੋਸਤੋ ਪਹਿਲਾਂ ਵੀ ਦੇਖਣ ਨੂੰ ਮਿਲਿਆ ਹੈ। ਜੇਕਰ ਤੁਹਾਨੂੰ ਯਾਦ ਹੋਵੇ, ਸਿੱਧੂ ਮੂਸੇਵਾਲੇ ਨੇ ਇੱਕ ਗਾਣੇ ਦੇ ਵਿੱਚ ਫੀਚਰਿੰਗ ਕੀਤੀ ਸੀ ਜੋ ਕਿ ਬਾਰਬੀ ਮਾਨ ਦੇ ਨਾਲ ਸੀ। ਗਾਣੇ ਦਾ ਨਾਮ ਆ ਮੋਹ। ਤੁਸੀਂ ਦੇਖ ਸਕਦੇ ਹੋ ਇਸ ਗਾਣੇ ਦੇ ਵਿੱਚ ਵੀ ਸਿੱਧੂ ਮੂਸੇਵਾਲੇ ਨੇ ਚਿੱਟਾ ਕੁੜਤਾ ਪਜਾਮਾ ਅਤੇ ਉੱਤੇ ਨਾਭੀ ਅਤੇ ਸੰਤਰੀ ਰੰਗ ਦੀ ਪੱਗ ਬੰਨੀ ਹੋਈ ਆ ਅਤੇ ਇਸ ਦੇ ਵਿੱਚ ਵੀ ਸਿੱਧੂ ਮੂਸੇਵਾਲਾ ਜੀਪ ਦੇ ਉੱਤੇ ਆਉਂਦੇ ਨੇ। ਸੋ ਇਹ ਸਿਮਿਲੈਰਿਟੀਜ਼ ਨੇ ਦੋਸਤੋ। ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਬਾਕੀ ਗਾਣਾ ਆ ਜਾਣਾ ਆ ਬਹੁਤ ਹੀ ਜਲਦੀ, ਗਾਣੇ ਨੂੰ ਦੱਬ ਕੇ ਸ਼ੇਅਰ ਕਰਿਓ। ਧੰਨਵਾਦ।